ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel Sas Noh Di Rasoi ਦੇ ਵਿੱਚ। ਅੱਜ ਆਪਾਂ ਇਸ ਮਿਕਸੀ ਦੇ ਵਿੱਚ ਦੀ ਚਟਣੀ ਬਣਾ ਕੇ ਤਿਆਰ ਕਰਾਂਗੇ। ਆਪਾਂ ਕੁੰਡੀ ਤੋਂ ਇਲਾਵਾ ਮਿਕਸੀ ਦੇ ਵਿੱਚ ਵੀ ਇਹ ਚਟਣੀ ਨੂੰ ਬਣਾ ਸਕਦੇ ਹਾਂ। ਕੱਟੀ ਹੋਈ ਮੂਲੀ ਪਾਵਾਂਗੇ। ਮੂਲੀਆਂ ਨੂੰ ਆਪਾਂ ਵਿੱਚ ਮਿਕਸੀ ਦੇ ਪਾ ਦੇਵਾਂਗੇ। ਢੱਕਣ ਲਾ ਦਿਓ। ਜ਼ਿਆਦਾ ਨਹੀਂ ਆਪਾਂ ਨੇ ਬਰੀਕ ਕਰਨੀ ਹੈ ਮੂਲੀਆਂ ਨੂੰ, ਥੋੜਾ ਜਿਹਾ ਇਹਨਾਂ ਨੂੰ ਪੀਸਣਾ ਹੈ। ਤਰ੍ਹਾਂ ਆਪਾਂ ਨੇ ਮੂਲੀਆਂ ਨੂੰ ਬਰੀਕ ਪੀਸ ਲਿਆ। ਦੇਖਿਆ, ਮਿਕਸੀ ਦੇ ਵਿੱਚ ਆਪਾਂ ਨੇ ਮੂਲੀਆਂ ਨੂੰ ਪੀਸ ਲਿਆ ਤੇ ਹੁਣ ਇੱਕ ਬਰਤਨ ਦੇ ਵਿੱਚ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਆਪਾਂ ਇਸ ਤਰ੍ਹਾਂ ਪੀਸ ਕੇ ਇੱਕ ਬਰਤਨ ਦੇ ਵਿੱਚ ਕੱਢ ਲਿਆ ਤੇ ਹੁਣ ਆਪਾਂ ਮਿਕਸੀ ਦੇ ਵਿੱਚ ਪਾਵਾਂਗੇ ਧਨੀਆ। ਤੇ ਹੁਣ ਇਸ ਦੇ ਵਿੱਚ ਪਾ ਦੇਵਾਂਗੇ ਆਪਾਂ ਪਿਆਜ਼। ਇਸ ਤਰ੍ਹਾਂ ਆਪਾਂ ਨੇ ਪਿਆਜ਼ ਨੂੰ ਕੱਟਿਆ ਹੈ ਤੇ ਮਿਕਸੀ ਦੇ ਵਿੱਚ ਪਾ ਦੇਵਾਂਗੇ। ਇਸ ਤਰ੍ਹਾਂ ਆਪਾਂ ਪਿਆਜ਼ ਨੂੰ ਪੀਸ ਲਿਆ ਹੈ ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ। ਮਿਕਸੀ ਦੇ ਵਿੱਚ ਪਾਵਾਂਗੇ ਆਪਾਂ ਟਮਾਟਰ। ਕਾਲਾ ਨਮਕ ਅੱਧਾ ਚਮਚ ਲਿਆ ਆਪਾਂ ਨੇ, ਅੱਧਾ ਚਮਚ ਲਿਆ ਆਪਾਂ ਨੇ ਚਿੱਟਾ ਨਮਕ, ਇੱਕ ਚਮਚ ਲਿਆ ਆਪਾਂ ਨੇ ਪੀਸ ਕੇ ਗੁੜ, ਹਰੀਆਂ ਮਿਰਚਾਂ ਲਈਆਂ ਆਪਾਂ ਨੇ ਤਿੰਨ।
ਚੰਗੀ ਤਰ੍ਹਾਂ ਆਪਾਂ ਸਾਰੀ ਚਟਣੀ ਨੂੰ ਮਿਕਸ ਕਰ ਲਵਾਂਗੇ। ਚਟਣੀ ਆਪਾਂ ਨੇ ਬਣਾ ਕੇ ਤਿਆਰ ਕਰ ਲਈ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਹੋਰ ਰੈਸਪੀ ਦੇਖਣ ਵਾਸਤੇ।